ਨਵਾਂ ਔਰ ਇਹ ਸਾਡੇ ਵੀਰ ਨੇ ਬੜੇ ਬਚਪਨ ਤੋਂ ਲੈ ਵੀ ਬਿੱਲਿਆ, ਜਿਵੇਂ ਤੁਸੀਂ ਕਹਿੰਦੇ ਹੋ ਨਾ ਵੀ ਆਹ ਕਮੇਟੀ ਸਾਡੀ ਆ, ਮੇਰੀ ਕਮੇਟੀ ਇੱਕ ਮੇਰ ਹੁੰਦੀ ਹੈ, ਤੇ ਅੱਜ ਮੈਨੂੰ ਵੀ ਇਸ ਗੱਲ ਦਾ ਮਾਣ ਆ ਵੀ ਆਹ ਕਮੇਟੀ ਆ ਭਰਾ ਮੇਰੇ ਆ ਯਾਰ, ਕਿਉਂਕਿ ਇਹਨਾਂ ਨੇ ਮੈਨੂੰ ਬਚਪਨ ਦੇ ਵਿੱਚ ਬਹੁਤ ਸਹਿਯੋਗ ਦਿੱਤਾ ਹੈ। ਔਰ ਜੇ ਅੱਜ ਰੁਪਿੰਦਰ ਤੋਂ ਰੁਪਿੰਦਰ ਜਲਾਲ ਬਣਿਆ ਤੇ gholia kalan ਦਾ ਇਹ Kabaddi cup ਵੀ ਬਹੁਤ ਵੱਡੇ ਪੱਧਰ ਤੇ ਸਪੋਰਟ ਕੀਤੀ ਹੈ। ਸੋ ਸਾਰੇ ਭਰਾਵਾਂ ਦਾ ਮੈਂ ਸਤਿਕਾਰ ਕਰਦਾ। ਸਪਰੇਅ ਮਾਰ ਸਕਦਾ ਤੇ ਕੋਈ ਖਿਡਾਰੀ ਜਿਹੜਾ ਸਪਰੇਅ ਨਹੀਂ ਮਾਰ ਸਕਦਾ। ਖਿਡਾਰੀਓ ਹੁਣ ਦੇਖ ਲਓ ਵੀ ਮਾਹੌਲ ਜਿਵੇਂ ਕਹਿੰਦੇ ਨੇ ਵੀ ਥੋੜਾ ਸਖਤ ਹੁੰਦਾ ਜਾਂਦਾ ਹੈ, ਸੋ ਸਾਨੂੰ ਥੋੜਾ ਸੋਚਣਾ ਪੈਣਾ ਹੈ। ਔਰ ਉਧਰ ਵਿਦੇਸ਼ਾਂ ਦੀਆਂ ਫੈਡਰੇਸ਼ਨਾਂ ਨੇ ਵੀ ਸਖਤ ਫੈਸਲੇ ਲਏ ਹੈ, ਸੋ ਇਹਦੇ ਬਾਰੇ ਵੀ ਵਿਸਥਾਰ ਸਹਿਤ ਅੱਜ ਨਹੀਂ ਗੱਲ ਕਰਾਂਗੇ ਔਰ ਥੋੜੀ ਜਾਣਕਾਰੀ ਲੈ ਕੇ ਵੀ ਕੀ ਹੋਇਆ, ਕਿਉਂ ਹੋਇਆ, ਔਰ ਫਿਰ ਸਾਰਿਆਂ ਨੂੰ ਦੱਸਾਂਗੇ। ਸੋ ਸਾਰਿਆਂ ਨੂੰ ਇਹ ਬੇਨਤੀ ਹੈ, ਆਪਾਂ ਥੋੜੇ ਆਪਣੇ ਆਪ ਨੂੰ ਸੰਭਾਲੀਏ, ਥੋੜਾ ਜਿਹਾ ਆਪਣੇ ਆਪ ਦੇ ਵਿੱਚ ਚੇਂਜ ਲੈ ਕੇ ਆਈਏ, ਥੋੜਾ ਜਿਹਾ ਆਪਣੇ ਆਪ ਨੂੰ ਮੇਰੇ ਵੀਰੋ ਨੂੰ ਮੇਰੇ ਵੀਰੋ ਖੇਡ ਕਬੱਡੀ ਪ੍ਰਤੀ ਸੋਸ਼ਲ ਕਰੀਏ ਔਰ ਆਪਣੇ ਵੀ ਜਿਹੜੇ ਫਰਜ਼ ਨੇ ਔਰ ਆਪਾਂ ਸਾਰੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਫਿਰ ਗੱਲ ਬਣਨੀ। ਗੋਲੇ ਵਾਲੀਆ ਕਹਿੰਦਾ ਵੀ ਇਕੱਤੀ ਦਸੰਬਰ ਨੂੰ ਸੱਦਾ ਦੇ ਦਿਓ, ਹਾਰਲੇ ਦੇਵਾਂਗੇ ਬੈਸਟ ਰੇਡਰ ਤੇ ਜਾਫੀ ਨੂੰ। ਮੇਰੇ ਵੀਰੋ ਗੋਲੇ ਵਾਲਾ ਪਿੰਡ ਦੁਨੀਆ ਭਰ ਦੇ ਵਿੱਚ ਪ੍ਰਸਿੱਧੀ ਹਾਸਲ। ਇਸ ਸਾਲ ਦੇ ਕਹਿੰਦੇ ਲਾਸਟ ਦਿਨ ਇਕੱਤੀ ਦਸੰਬਰ ਨੂੰ ਗੋਲੇ ਵਾਲੇ ਦੇ ਵਿੱਚ ਮੇਲਾ ਹੋਣਾ। ਸੋ ਆਏ ਕਿ ਨਹੀਂ ਕੜਿਆਣੇ ਵਾਲੇ? ਆ ਗਿਆ, ਦੇਖ ਲਓ। ਮੈਂ ਤੁਹਾਨੂੰ ਕਿਹਾ ਸੀਗਾ ਵੀ ਥੋੜਾ ਜਿਹਾ ਹੁਣ ਅਗਲਿਆਂ ਨੂੰ ਵੀ ਬੇਨਤੀ ਕਰਦੇ ਆ ਵੀ ਹੁਣ ਸਮਾਂ ਨਹੀਂ। ਲੋਹਾਰਾ ਤੇ ਭਾਈ ਰੂਪੇ ਨੂੰ ਜਲਦੀ ਦੇ ਨਾਲ ਬੇਨਤੀ ਆ ਵੀ ਉਹ ਗਰਾਊਂਡ ਦੇ ਵਿੱਚ ਆ ਜਾਣ। ਲੋਹਾਰਾ ਤੇ ਭਾਈ ਰੂਪੇ ਨੂੰ ਕੋਈ ਸਮਾਂ ਨਹੀਂ ਜੀ, ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆਓ। ਪ੍ਰਸ਼ਾਸਨ ਵੱਲੋਂ ਬੇਨਤੀ ਆ ਵੀ ਸੱਤ ਵਜੇ ਟੂਰਨਾਮੈਂਟ ਸਮਾਪਤ ਹੋਣਾ ਚਾਹੀਦਾ ਹੈ ਤੇ ਹੱਥ ਬੰਨ੍ਹ ਕੇ ਬੇਨਤੀ ਹੈ ਕਬੱਡੀ ਖਿਡਾਰੀ ਸਹਿਯੋਗ ਦੇਣ। ਇੱਥੇ ਉਹ ਕੰਮ ਨਹੀਂ ਹੋਣਾ ਵੀ ਰਾਤ ਨੂੰ ਗਿਆਰਾਂ ਬਾਰਾਂ ਵੱਜ ਗਏ ਵੀ ਤੁਰੇ ਫਿਰੋ, ਕੱਲਾ ਜਾਲ ਰਹਿ ਗਿਆ, ਲੋਕ ਘਰਾਂ ਨੂੰ ਚਲੇ ਗਏ। ਸਹਿਯੋਗ ਦੇਣਾ ਬਣਦਾ ਪਲੇਅਰਾਂ ਦਾ। ਮੇਰੇ ਵੀਰੋ ਮਾਹੌਲ ਕੀ ਚੱਲ ਰਿਹਾ ਹੈ ਇਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਸਾਡੀ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਆਪੋ ਆਪਣੀਆਂ ਗੱਡੀਆਂ ਕੋਲੇ ਵਾਰਮ ਅਪ ਰਹੋ। ਲੋਹਾਰਾ ਤੇ ਭਾਈ ਰੂਪਾ, ਕਾਲੇ ਕੇ ਤੇ ਬੁੱਟਰ, ਸਾਢੇ ਬਾਰਾਂ ਤੇ ਤੇਰਾਂ ਨੰਬਰ ਹੈ ਜੀ। ਲੰਡਿਆਂ ਵਾਲੇ ਤਾਰ ਦਾ, ਕਾਲੇ ਭਾਊ ਟਾਰੀ ਵਾਲੇ ਦਾ, ਅਵਤਾਰ ਕਾਲੋਕੇ ਤੇ ਨਾਲ ਸ਼ੇਖ ਦੌਲਤ ਵਾਲੇ ਹਰਪ੍ਰੀਤ ਕਾਕੇ ਦਾ ਅੱਜ ਵਿਸ਼ੇਸ਼ ਤੌਰ ਤੇ ਸੁੱਖ ਸਾਡਾ ਵੀਰ ਕਹਿੰਦਾ ਵੀ ਮਾਨ ਸਨਮਾਨ। ਸਵਰਨ ਸਾਡਾ ਵੀਰ ਘੋਲੀਏ ਵਾਲਾ ਪਰਥ ਤੋਂ ਮੇਰੇ ਵੀਰੋ ਵੱਡਾ ਕੱਪ ਕਰਵਾਉਂਦੇ ਆ। ਪਰਥ ਦੇ ਵਿੱਚ ਇਸ ਸਾਲ ਵੀ ਵੱਡਾ ਕੱਪ ਹੋਣਾ ਹੈ ਔਰ ਜਿਸ ਕਬੱਡੀ ਕੱਪ ਦਾ ਪਹਿਲਾ ਪ੍ਰਾਈਜ਼ ਇਕਤਾਲੀ ਹਜ਼ਾਰ ਡਾਲਰ ਹੋਣਾ ਹੈ ਨੰਗਲ ਅੰਬੀਆਂ ਵਾਲੇ ਸੰਦੀਪ ਦੀ ਯਾਦ ਵਿੱਚ ਉਹ ਹਰ ਸਾਲ ਕਬੱਡੀ ਕੱਪ ਹੁੰਦਾ ਹੈ। ਸੋ ਮੇਰੀ ਬੇਨਤੀ ਕੜਿਆਣੇ ਵਾਲਿਓ ਆ ਜਾਓ ਯਾਰ। ਕੜਿਆਣਾ ਇਹ ਪਹਿਲਾਂ ਇਹ ਕਲੀਅਰ ਕਰੀ ਬਿੱਲੇ, ਕੜਿਆਣਾ ਕਿ ਠੂਲੀ ਵਾਲਾ ਹੈ? ਓਕੇ, ਕਿਸੇ ਵੀ ਟੀਮ ਨੂੰ ਕੋਈ ਸਪਰੇਅ ਨਹੀਂ ਮਿਲਣੀ ਜੀ।
ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਰੈਫਰੀ ਤੱਕ ਪਹੁੰਚਦੀ ਕੀਤੀ ਜਾਣੀ ਹੈ ਤੇ ਫਿਰ ਉਹੀ ਰੈਫਰੀ ਜਿਹੜਾ ਮੇਰੇ ਵੀਰੋ।